Audio Jungle.
ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C news. Shiromani Akali Dal ਵੱਲੋਂ ਵਾਰਡ ਨੰਬਰ ਨੌਂ ਬਾਬਾ ਸੂਰਜਮਲ ਜੀ ਦੇ ਦਰਬਾਰ ਗੁਰੂ ਨਾਨਕ ਨਗਰ ਬੰਗਾ ਵਿਖੇ ਇੱਕ ਭਰਵਾਂ ਇਕੱਠ ਕੀਤਾ ਗਿਆ। ਇਸ ਮੌਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਉਮੀਦਵਾਰ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਨੇ ਕਿਹਾ ਕਿ ਪੰਜਾਬ ਸਰਕਾਰ ਲਾਰਿਆਂ ਦੀ ਸਰਕਾਰ ਹੈ। ਇਸ ਮੌਕੇ ਹਲਕਾ ਵਿਧਾਇਕ ਬੰਗਾ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਯਕੀਨ ਦਿਵਾਇਆ ਕਿ ਬੰਗਾ ਹਲਕੇ ਤੋਂ ਚੰਦੂਮਾਜਰਾ ਜੀ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਭੇਜਾਂਗੇ। ਇਸ ਮੌਕੇ ਸੋਹਣ ਲਾਲ ਢੰਡਾ ਤੇ ਜਗਜੀਤ ਸਿੰਘ ਖਾਲਸਾ ਨੇ ਵੀ ਸੰਬੋਧਨ ਕੀਤਾ। ਹਾਂਜੀ ਸਰ, ਅੱਜ ਬੰਗਾ ਹਲਕੇ ਦੇ ਵਿੱਚ ਚੋਣ ਮੀਟਿੰਗਾਂ ਕੀਤੀਆਂ ਜਾ ਰਹੀਆਂ ਜੀ, ਕੀ ਕਹਿਣਾ ਚਾਹੁੰਦੇ ਜੀ?
ਅੱਜ ਹਲਕਾ ਬੰਗਾ ਦੇ ਵਿੱਚ ਜਿਹੜੀਆਂ ਚੋਣ ਮੀਟਿੰਗਾਂ ਹੋਈਆਂ, ਇੱਕ ਕਿਸਮ ਦੀਆਂ ਚੋਣ ਰੈਲੀਆਂ ਹੀ ਹੋਈਆਂ ਨੇ ਔਰ ਬੜਾ ਭਰਵਾਂ ਹੁੰਗਾਰਾ ਮਿਲਿਆ। ਔਰ ਇਸ ਇਹਨਾਂ ਮੀਟਿੰਗਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਦੀ ਗਿਣਤੀ, ਨੌਜਵਾਨਾਂ ਦੀ ਗਿਣਤੀ, ਇਸ ਗੱਲ ਦਾ ਸੰਕੇਤ ਆ ਕਿ ਪੰਜਾਬ ਦੇ ਲੋਕਾਂ ਨੇ, ਖਾਸ ਤੌਰ ਤੇ ਦੁਆਬਾ ਵਾਲਿਆਂ ਨੇ, ਜਿਹੜਾ ਮੌਜੂਦਾ ਸਰਕਾਰ ਦੇ ਝੂਠ ਨੂੰ ਨੰਗਾ ਕੀਤਾ ਔਰ ਜਿੰਨਾ ਝੂਠ ਭਗਵੰਤ ਮਾਨ ਨੇ ਬੋਲਿਆ, ਮਤਲਬ ਸਭ ਤੋਂ ਵੱਧ ਦੁਆਬੇ ਦੀ ਧਰਤੀ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਦੀ ਸਮਾਰਕ ਤੇ ਬੋਲਿਆ ਔਰ ਨਾਅਰਾ ਇਨਕਲਾਬ ਦਾ ਦਿੱਤਾ ਤੇ ਫਸ ਗਿਆ ਘੁਟਾਲੇ 'ਚ, ਤੇ ਨਾਅਰਾ ਲੱਗ ਗਿਆ ਵੀ ਨਾਅਰਾ ਇਨਕਲਾਬ ਦਾ, ਘੁਟਾਲਾ ਸ਼ਰਾਬ ਦਾ। ਸੋ ਅੱਜ ਇਹ ਜਿਹੜੀ ਤਰਸਯੋਗ ਹਾਲਤ ਆ ਪੰਜਾਬ ਦੀ, ਪੰਜਾਬ ਭੈ ਭੀਤ ਆ, ਪੰਜਾਬ ਸਹਿਮਿਆ ਹੋਇਆ, ਪੰਜਾਬ ਦੇ ਕਾਰੋਬਾਰੀ ਪੰਜਾਬ ਛੱਡ ਕੇ ਭੱਜ ਰਹੇ ਨੇ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਨਹੀਂ ਮਿਲ ਰਹੇ ਔਰ ਜੇ ਕੋਈ ਆਪਣਾ ਹੱਕ ਮੰਗਦਾ ਉਹਨੂੰ ਕੁੱਟਿਆ ਜਾਂਦਾ। ਕਿਸਾਨੀ ਵੀ ਕੁੱਟੀ, ਜਵਾਨੀ ਵੀ ਕੁੱਟੀ ਔਰ ਖਾਸ ਤੌਰ ਤੇ ਮੁਲਾਜ਼ਮਾਂ ਦੇ ਹੱਕ ਜਿਹੜੇ ਮਾਰੇ ਨੇ, ਮੁਲਾਜ਼ਮਾਂ ਦੀਆਂ ਤਨਖਾਹਾਂ ਤੱਕ ਨਹੀਂ ਦਿੱਤੀਆਂ, ਟੀਏ ਦਾ ਡੀਏ ਤੱਕ ਨਹੀਂ, ਡੀਏ ਦੀਆਂ ਕਿਸ਼ਤਾਂ ਨਹੀਂ ਦਿੱਤੀਆਂ ਗਈਆਂ, ਏਰੀਅਰ ਨਹੀਂ ਦਿੱਤਾ ਔਰ ਮੁਲਾਜ਼ਮ ਤਰਾਹ ਤਰਾਹ ਕਰਦੇ ਨੇ। ਜੇ ਕੋਈ ਮਾੜੀ ਮੋਟੀ ਧਰਨਾ ਜਾਂ ਹੜਤਾਲ ਕਰਦਾ, ਉਹਦੇ ਨਾਲ ਸਖਤੀ ਨਾਲ ਪੇਸ਼ ਆਉਂਦੇ ਨੇ। ਸੋ ਇੱਕ ਕਹਿ ਸਕਦੇ ਹਾਂ ਕਿ ਤਾਨਾਸ਼ਾਹੀ ਤੇ ਗੁੰਡਾਗਰਦੀ ਦਾ ਰਾਜ ਸਰਕਾਰ ਨੇ ਆਪਣੇ ਸ਼ਕਤੀ ਨਾਲ ਹੀ ਕੀਤਾ ਹੋਇਆ ਔਰ ਪੰਜਾਬ ਦੇ ਲੋਕ ਅੱਜ ਵਿਸ਼ਵਾਸ ਨਹੀਂ ਰਿਹਾ ਪੰਜਾਬ ਦੇ ਲੋਕਾਂ ਨੂੰ ਅੱਜ ਦੀ ਸਰਕਾਰ ਤੇ।
ਪ੍ਰੋਫੈਸਰ ਸਾਹਿਬ, ਇੱਕ ਇੱਕ ਸੀਗਾ ਕਿ ਜਿੱਦਾਂ ਸਾਡਾ ਇੱਕ ਬਹੁਤ ਹੀ ਲੇਡੀਜ਼ ਦਾ ਹੈਗਾ ਆ ਆਂਗਣਵਾੜੀ ਵਰਕਰਸ, ਉਹਨਾਂ ਦਾ ਜਿਹੜਾ ਮਾਨ ਭੱਤਾ ਆ ਉਹ ਬਹੁਤ ਘੱਟ ਆ। ਜੇ ਆਪਾਂ ਇਹ ਚੁਣ ਕੇ ਜਾਂਦੇ ਆ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਮੈਨੀਫੈਸਟੋ ਭਾਵੇਂ ਆਉਣਾ, ਪਰ ਅਸੀਂ, ਮੈਂ ਵੀ ਮੈਂਬਰ ਹਾਂ, ਡਾਕਟਰ ਸਾਹਿਬ ਵੀ ਆ, ਪਰ ਅਸੀਂ ਗੱਲ ਯਕੀਨੀ ਆ ਕਿ ਆਂਗਣਵਾੜੀ ਤੇ ਆਸ਼ਾ ਵਰਕਰਾਂ ਦਾ ਜਿਹੜਾ ਭੱਤਾ ਉਹ ਘੱਟੋ ਘੱਟ ਦੁੱਗਣਾ ਹੋਣਾ ਚਾਹੀਦਾ। ਪਰ ਮਹਿੰਗਾਈ ਵਧੀਆ, ਪਿਛਲੇ ਲੰਮੇ ਸਮੇਂ ਤੋਂ ਆਂਗਣਵਾੜੀ ਵਰਕਰਾਂ ਦਾ ਭੱਤਾ ਜਿਹੜਾ ਬੜਾ ਘੱਟ ਆ। ਮਨਰੇਗਾ ਦੀ ਵੀ ਬਹੁਤ ਘੱਟ ਦਿਹਾੜੀ ਆ, ਉਹ ਵੀ ਦੁੱਗਣੀ ਕਰਨ ਲਈ, ਆਂਗਣਵਾੜੀ ਤੇ ਆਸ਼ਾ ਵਰਕਰਾਂ ਦਾ ਮਾਣ ਭੱਤਾ ਵੀ ਦੁੱਗਣਾ ਕਰਨ ਲਈ ਇਹ ਸਾਡੀ ਮੈਨੀਫੈਸਟੋ ਦਾ ਹਿੱਸਾ।
ਆਮ ਆਦਮੀ ਪਾਰਟੀ ਨੇ ਆਪਣੇ ਫਾਈਨੈਂਸ਼ੀਅਲ ਸੈਸ਼ਨ ਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਜਿਹੜਾ ਖਟਖੜ ਕਲਾਂ ਨੂੰ ਜਿਹੜੀ ਉਹਦਾ ਪੈਸੇਜ ਹੈ ਇੱਕ ਜਿਹੜਾ ਕਿ ਉਹਨੂੰ ਟੂਰਿਸਟ ਪਲੇਸ ਦੇਵਾਂਗੇ, ਪਰ ਉੱਥੇ ਹਜੇ ਤੱਕ ਕੰਮ ਸ਼ੁਰੂ ਵੀ ਨਹੀਂ ਹੋਇਆ, ਕੋਈ ਨਾਮੋ ਨਿਸ਼ਾਨ ਹੀ ਨਹੀਂ ਹੈ, ਨਾ ਕਾਲਜ ਦਾ ਹੈ।
ਮੁੱਖ
ਹਰ ਵਕਤ ਆਉਂਦੇ ਉਹ ਡਿਕਲੇਅਰ ਕਰ ਜਾਂਦੇ ਆ। ਕੀ ਸੈਂਟਰ ਤੋਂ ਤੁਸੀਂ ਕੁਝ?
ਦੇਖੋ, ਗੱਲ ਇਹ ਆ ਵੀ ਆਪ ਪਾਰਟੀ ਵਾਲੇ ਤਾਂ ਫੜਾ ਮਾਰ ਸਕਦੇ ਨੇ, ਝੂਠ ਬੋਲ ਸਕਦੇ ਨੇ, ਧੋਖਾ ਦੇ ਸਕਦੇ ਨੇ, ਵਿਸ਼ਵਾਸਘਾਤ ਕਰ ਸਕਦੇ ਨੇ, ਲੁੱਟ ਸਕਦੇ ਨੇ, ਕੁੱਟ ਸਕਦੇ ਨੇ, ਪਰ ਅਸੀਂ ਜੋ ਕਹਿੰਦੇ ਹਾਂ ਉਹ ਕਰਕੇ ਦਿਖਾਉਂਦੇ ਹਾਂ। ਇਹ ਜਿੱਥੇ ਤੱਕ ਟੂਰਿਸਟ ਪਲੇਸ ਦੀ ਗੱਲ ਆ, ਤੇ ਸੋਲਾਂ ਕਰੋੜ ਰੁਪਈਏ ਲਿਆਣ ਕੇ ਸ਼ਹੀਦਾਂ ਦਾ ਸਮਾਰਕ ਆ, ਮਿਊਜ਼ੀਅਮ ਜਿਹੜਾ ਬਣਾਇਆ, ਇਹ ਮੈਂ ਉਦੋਂ ਮੈਂ ਐਮ ਪੀ ਸੀ, ਉਦੋਂ ਅਸੀਂ ਲੈ ਕੇ ਆਏ। ਅਤੇ ਵੈਸੇ ਵੀ ਇਹ ਸਮੁੱਚੇ ਖੇਤਰ ਨੂੰ ਟੂਰਿਸਟ ਹੱਬ ਦੇ ਤੌਰ 'ਤੇ ਵਿਕਸਿਤ ਕਰਨਾ ਮੇਰਾ ਸਭ ਤੋਂ ਪਹਿਲਾ ਟਾਰਗੇਟ ਹੋਏਗਾ। ਮੇਰਾ ਸਭ ਤੋਂ ਪਹਿਲਾ ਆਦੇਸ਼ ਆ ਕਿ ਬੱਚਿਆਂ ਨੂੰ ਕਿਤੇ ਮਾਂ ਬਾਪ ਦਾ ਸਹਾਰਾ ਬਣਾਉਣ ਲਈ, ਇੱਥੇ ਕਾਰੋਬਾਰ ਲਾਉਣ ਲਈ ਇੱਕ ਤਾਂ ਟੂਰਿਜ਼ਮ ਡਿਵੈਲਪ ਕਰਨਾ, ਸਭ ਤੋਂ ਵਧੀਆ ਥਾਂ ਨੰਗਲ ਤੋਂ ਲੈ ਕੇ ਅਨੰਦ ਰੋਪੜ ਤੱਕ ਦਾ ਏਰੀਆ, ਉੱਥੇ ਦਰਿਆ ਨੂੰ ਚੈਨਲਾਈਜ਼ ਕਰਕੇ ਉਹਦੇ ਟੂਰਿਜ਼ਮ ਦੇ ਲਈ ਡਿਵੈਲਪ ਕਰਨਾ, ਅਤੇ ਜਿੱਥੇ ਵਿਰਾਸਤ ਖਾਲਸਾ ਉੱਥੇ ਵੀ ਝੀਲ ਬਣਾ ਕੇ ਉੱਤੇ ਰੈਸਟੋਰੈਂਟ ਬਣਾ ਕੇ ਉਹਨੂੰ ਵੀ ਵਿਕਸਿਤ ਕਰਨਾ। ਇਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਮਿਲੂ, ਕਾਰੋਬਾਰ ਮਿਲੂ। ਇੱਕ ਕਾਰਗੋ ਟਰਮੀਨਲ ਜਿਹੜਾ ਅੰਤਰਰਾਸ਼ਟਰੀ ਹਵਾਈ ਅੱਡੇ 'ਤੇ ਉਹ ਚਲਾ ਕੇ ਬਣਿਆ ਹੈਗਾ, ਪਰ ਚਲਾਇਆ ਨਹੀਂ ਗਿਆ ਇਹਨਾਂ ਤੋਂ, ਉਹ ਚਲਾ ਕੇ ਵੀ ਬੱਚਿਆਂ ਦੀ ਆਮਦਨ ਜਿਹੜੀ ਆ ਉਹ ਦੁੱਗਣੀ ਹੋਏਗੀ।
ਅਨੰਦਪੁਰ
ਮਤਲਬ ਚੀਜ਼ਾਂ ਇੱਥੋਂ ਫਲ ਫੁੱਲ ਸਬਜ਼ੀਆਂ ਬਾਹਰ ਜਾਣ ਲੱਗਣਗੀਆਂ।
ਸ਼੍ਰੀ ਅਨੰਦਪੁਰ ਸਾਹਿਬ ਮਾਰਗ ਮੈਂ ਕਿਹਾ ਹਾਲੇ ਤੱਕ ਨਹੀਂ, ਅਹ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ ਜੀ, ਉਹ ਹਜੇ ਤੱਕ ਨਹੀਂ, ਉਦੋਂ ਤੱਕ ਵੀ।
ਤੁਸੀਂ ਆਪਣੇ ਵੇਲੇ ਜਦੋਂ ਤੁਸੀਂ ਐਮਪੀ ਸੀਗੇ ਉਦੋਂ ਤੁਸੀਂ ਗਡਕਰੀ ਜੀ ਨੂੰ ਲਿਆ ਕੇ ਉਹਦਾ ਨੀਂਹ ਪੱਥਰ ਰਖਾਤਾ ਹੋਇਆ, ਉਹਨੂੰ ਪ੍ਰੋਸੈਸ ਹੋਇਆ, ਬਟ ਇਹਨਾਂ ਵਿੱਚ ਦੋ ਸਰਕਾਰਾਂ ਆਈਆਂ, ਕਾਂਗਰਸ ਦੀ ਵੀ ਆਈ ਔਰ ਆਪ ਵਾਲਿਆਂ ਦੀ ਵੀ ਹੁਣ ਸਟਿਲ ਹੈ, ਉਹਨਾਂ ਉਹਦੇ ਬਾਰੇ ਕੁਝ ਨਹੀਂ ਕਰ ਰਹੇ ਹੋ।
ਹਾਂ, ਜਿਹੜਾ ਸਾਨੂੰ ਸਾਨੂੰ ਇਹੀ ਅਫਸੋਸ ਆ ਕਿ ਬੰਗਾ ਤੋਂ ਨੈਣਾ ਦੇਵੀ ਤੱਕ ਜਿਹੜਾ ਨੈਸ਼ਨਲ ਹਾਈਵੇ ਅਸੀਂ ਪਾਸ ਕਰਵਾਇਆ ਸੋਲਾਂ ਜਨਵਰੀ ਦੋ ਦੋ ਹਜ਼ਾਰ ਸੋਲਾਂ ਨੂੰ, ਲੈਟਰ ਭਾਰਤ ਸਰਕਾਰ ਦਾ punjab ਸਰਕਾਰ ਕੋਲ ਆਇਆ ਅਤੇ ਗਡਕਰੀ ਸਾਹਿਬ ਤੋਂ ਨੀਂਹ ਪੱਥਰ ਰਖਾਇਆ। punjab ਦਾ ਵਜ਼ੀਰ ਜਿਹੜਾ ਹੁਣ ਮੇਰੇ ਮੁਕਾਬਲੇ ਲੜ ਰਿਹਾ ਚੋਣ, ਉੱਥੇ ਹਾਜ਼ਰ ਸੀ ਅਤੇ ਇਹ ਪਾਸ ਕਰਾਈ ਸੜਕ ਨੈਸ਼ਨਲ ਹਾਈਵੇ। ਪਰ ਅਫਸੋਸ ਦੀ ਗੱਲ ਆ ਕਿ ਸੂਬਾ ਸਰਕਾਰ ਪਹਿਲਾਂ ਕਾਂਗਰਸ ਦੀ ਰਹੀ, ਉਹਨਾਂ ਨੇ ਕੱਖ ਦੂਰਾ ਨਹੀਂ ਕੀਤਾ। ਫਿਰ ਆਪ ਵਾਲੀ ਨੂੰ ਹੁਣ ਦੋ ਸਾਲ ਹੋ ਗਏ, ਇਹਨਾਂ ਨੇ ਕੱਖ ਨਹੀਂ ਕੀਤਾ। ਉਹ ਫਾਈਲ ਉਸੇ ਤਰ੍ਹਾਂ ਪਈ ਆ। ਜਿਹੜੀ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਉਹ ਪੂਰੀ ਨਾ ਕਰਨ ਕਰਕੇ ਇਹ ਪ੍ਰੋਜੈਕਟ ਵਿੱਚੇ ਲਟਕਿਆ ਪਿਆ। ਔਰ ਮੇਰਾ ਇਹ ਪੂਰਾ ਯਤਨ ਹੋਏਗਾ ਕਿ ਮੇਰਾ ਇੱਕ ਸੁਪਨਾ, ਮੇਰਾ ਇੱਕ ਮਨ ਦਾ ਡ੍ਰੀਮ ਆ ਜਿਹੜਾ ਮੈਂ ਪੂਰਾ ਕਰਨਾ ਚਾਹੁੰਦਾ। ਹੁਣ ਕਾਰ ਸੇਵਾ ਵਾਲੇ ਬਾਬੇ ਕਰ ਰਹੇ ਨੇ, ਮੈਂ ਇਹਨੂੰ ਬੜਾ ਇਸ ਗੱਲ ਦਾ ਮਨ 'ਤੇ ਬੋਝ ਆ ਕਿ ਜੇ ਮੈਂ ਪੰਜ ਸਾਲ ਐਮ ਪੀ ਅਗਲੇ ਬਣ ਜਾਂਦਾ ਤਾਂ ਇਹ ਕਾਰ ਸੇਵਾ ਵਾਲੇ ਬਾਬੇ ਨੂੰ ਖੇਚਲ ਨਾ ਦਿੰਦੇ, ਇਹ ਸਰਕਾਰ ਦੇ ਖਜ਼ਾਨੇ 'ਚੋਂ ਪੈਸਾ ਲਿਆ ਕੇ ਅਸੀਂ ਸੜਕ ਮੁਕੰਮਲ ਕਰਾਉਂਦੇ। ਹੁਣ ਲੋਕਾਂ ਨੇ ਮੌਕਾ ਦਿੱਤਾ, ਸਭ ਤੋਂ ਪਹਿਲਾ ਕੰਮ ਹੋਊਗਾ ਇਹ ਸੜਕ ਲਈ ਕੇਂਦਰ ਤੋਂ ਪੈਸਾ ਲਿਆ ਕੇ ਇਹਨੂੰ ਨੈਸ਼ਨਲ ਹਾਈਵੇ ਮੁਕੰਮਲ ਕਰਾਉਣਾ।
ਬੰਗਾ ਹਲਕੇ
ਪ੍ਰੋਫੈਸਰ ਸਾਹਿਬ, ਇੱਕ ਛੋਟੀ ਜਿਹੀ ਹੋਰ ਹੈਗੀ ਆ, ਜੇ ਆਪਾਂ ਇਹ ਨੈਸ਼ਨਲ ਹਾਈਵੇ ਬਣਦਾ ਬਹੁਤ ਅੱਛੀ ਗੱਲ ਹੈ, ਡਿਵੈਲਪਮੈਂਟ ਵੱਲ ਜਾਏਗਾ, ਪਰ ਇਹਦਾ ਬੰਗੇ ਦੇ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ, ਉਹਨਾਂ ਨੂੰ ਤਾਂ ਨਹੀਂ ਕੋਈ ਨੁਕਸਾਨ ਹੋਏਗਾ ਇਹਦਾ? ਜਿੱਦਾਂ ਤੁਸੀਂ ਕਹਿ ਰਹੇ ਸੀ ਖਟਕੜਾ ਵੱਲੋਂ ਇਹਨੂੰ ਨੈਸ਼ਨਲ ਹਾਈਵੇ ਦੇ ਨਾਲ ਜੋੜਤਾ ਜਾਏਗਾ, ਕਿ ਉਹ ਉੱਥੇ ਕੋਈ ਨੁਕਸਾਨ ਨਹੀਂ ਹੋਏਗਾ?
ਨਹੀਂ ਨਹੀਂ, ਇਹ ਤਾਂ ਬੰਗਿਆਂ ਤੋਂ ਜਿਹੜੀ ਜਾਣੀ ਆ, ਇਹਦੇ ਰੈਜ਼ੀਡੈਂਸ਼ੀਅਲ ਏਰੀਏ ਨੂੰ ਕੋਈ ਨੁਕਸਾਨ ਨਹੀਂ ਹੋਣਾ। ਇਹ ਤਾਂ ਬਿਲਕੁਲ ਕਿਸੇ ਤਰ੍ਹਾਂ ਇੱਥੇ ਪਹਿਲਾਂ ਬਾਈਪਾਸ ਦਾ ਰੌਲਾ, ਇਹਦਾ ਐਲੀਵੇਟਰ ਰੋਡ ਦਾ ਵੀ ਬੰਗਾਂ ਵਾਲੇ ਰੌਲਾ ਪਾਉਂਦੇ ਸੀ, ਹੁਣ ਕਿੰਨਾ ਫਾਇਦਾ ਹੋਇਆ। ਮੈਂ ਦੇਖਿਆ ਇੱਥੇ ਟੈਕਸੀਆਂ ਵਾਲੇ ਵੀ ਖੜ੍ਹਾ ਰੱਖਦੇ ਆ, ਇੱਥੇ ਕਈ ਆਪਣੇ ਕੰਮ ਵੀ ਕਰੀ ਜਾ ਰਹੇ ਆ ਅਤੇ ਦੁਕਾਨਦਾਰਾਂ ਨੂੰ ਵੀ ਫਾਇਦਾ ਹੋ ਗਿਆ। ਸੋ ਜਿੰਨੀ ਜਦੋਂ ਇਹ ਨੈਸ਼ਨਲ ਹਾਈਵੇ ਬਣਿਆ, ਮਤਲਬ ਚੌਮਾਰਗੀ, ਤਾਂ ਬੰਗੇ ਦੀ ਬਹੁਤ ਤਰੱਕੀ ਹੋਏਗੀ, ਬਲਕਿ ਕੋਈ ਨੁਕਸਾਨ ਨਹੀਂ।
ਬੰਗਾ ਹਲਕੇ ਦੇ ਵਿੱਚ ਅੱਜ ਮੀਟਿੰਗਾਂ ਕਿੱਥੇ ਕਿੱਥੇ ਹੋਈਆਂ ਜੀ, ਕਿੱਦਾਂ ਦਾ ਰਿਸਪੌਂਸ ਰਿਹਾ?
ਅੱਜ ਮੇਰਾ ਖਿਆਲ ਆ ਵੀ ਤਕਰੀਬਨ ਤੇਰਾਂ ਚੌਦਾਂ ਮੀਟਿੰਗਾਂ ਅਸੀਂ ਕੀਤੀਆਂ, ਸਾਰੀਆਂ ਮੀਟਿੰਗਾਂ ਇੱਕ ਦੂਜੇ ਤੋਂ ਵੱਧ ਸੀ ਔਰ ਬਹੁਤ ਜ਼ਿਆਦਾ ਹੁੰਗਾਰਾ ਸੀ, ਹੁਲਾਰਾ ਸੀ, ਉਤਸ਼ਾਹ ਸੀ, ਚਾਅ ਸੀ। ਔਰ ਡਾਕਟਰ ਸਾਹਿਬ ਬੈਠੇ ਨੇ, ਇਹ ਆਪ ਮੰਨਦੇ ਨੇ, ਇਹਨਾਂ ਦੀਆਂ ਚੋਣਾਂ 'ਚ ਵੀ ਐਡੇ ਐਡੇ ਇਕੱਠ, ਇੰਨਾ ਉਤਸ਼ਾਹ ਨਹੀਂ ਸੀ ਹੁੰਦਾ ਜਿਹੜੇ ਅੱਜ ਅਸੀਂ ਦੇਖੇ ਆ।
ਸੁਨੇਹਾ ਸੁਨੇਹਾ ਕੀ ਦੇਣਾ ਚਾਹੁੰਦੇ ਜੀ?
ਸੁਨੇਹਾ ਤਾਂ ਇਹੀ ਆ ਕਿ ਪੰਜਾਬ ਨੂੰ ਜੇ ਬਚਾਉਣਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ 'ਤੇ ਆਉਣਾ ਪਏਗਾ। ਅੱਜ ਪੰਜਾਬ ਜੇ ਬਰਬਾਦੀ, ਤਬਾਹੀ ਅਤੇ ਬਹੁਤ ਨਿਘਾਰ ਵੱਲ ਜਾ ਰਿਹਾ, ਜਿਹੜੇ ਲੋਕ ਸੱਤਾ 'ਤੇ ਕਾਬਜ਼ ਨੇ ਉਹਨਾਂ ਦੀ ਪੰਜਾਬ ਨਾਲ ਕੋਈ ਮੋਹ ਨਹੀਂ ਹੈ, ਕੋਈ ਲਗਾਅ ਨਹੀਂ। ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਆ ਜਿਹੜੀ ਪੰਜਾਬ ਦਾ ਦਰਦ ਸਮਝਦੀ ਆ ਔਰ ਪੰਜਾਬ ਦਾ ਦਰਦ ਹੱਲ ਕਰਨਾ ਚਾਹੁੰਦੀ ਆ। ਇੱਕੋ ਇੱਕ ਖੇਤਰੀ ਪਾਰਟੀ ਆ ਜਿਹੜੀ ਪੰਜਾਬ ਨੂੰ ਵਿਕਾਸ ਵੱਲ ਲਿਜਾ ਸਕਦੀ ਆ, ਸ਼੍ਰੋਮਣੀ ਅਕਾਲੀ ਦਲ। ਅਤੇ ਸ਼੍ਰੋਮਣੀ ਅਕਾਲੀ ਦਲ ਜੇ ਲੋਕ ਸਭਾ ਵਿੱਚ ਜਿੱਤ ਕੇ ਜਾਏਗਾ ਤਾਂ ਕੁਦਰਤੀ ਤੌਰ 'ਤੇ ਪੰਜਾਬ ਨੂੰ ਉਹਦਾ ਬਹੁਤ ਵੱਡਾ ਫਾਇਦਾ ਹੋਏਗਾ।
ਠੀਕ ਹੈ ਜੀ, thank you.
Sodhi ਪਰਿਵਾਰ ਦੇ ਇਸ ਸਥਾਨ ਤੇ ਇਕੱਤਰ ਸ਼ਹਿਰ ਦੇ ਸਾਡੇ ਸਾਰੇ ਹੀ ਪਤਵੰਤੇ ਸੱਜਣ, ਸਾਡੇ ਨੌਜਵਾਨ ਔਰ ਖਾਸ ਤੌਰ ਤੇ ਤੁਹਾਨੂੰ ਅੱਜ ਅਪੀਲ ਕਰਨ ਆਏ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ, ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਜਥੇਦਾਰ ਜਗਜੀਤ ਸਿੰਘ ਖਾਲਸਾ ਜੀ ਨੇ ਔਰ ਸ਼੍ਰੀ ਸੋਹਣ ਲਾਲ ਢੰਡਾ ਜੀ ਨੇ ਸਾਨੂੰ ਅੱਜ ਦਾ ਮਕਸਦ ਉਹ ਤੁਹਾਨੂੰ ਜਾਣੂ ਕਰਵਾਇਆ। ਮੈਂ ਵੀ ਤੁਹਾਨੂੰ ਇਹ ਬੇਨਤੀ ਕਰਨੀ ਹੈ ਕਿ ਤੁਸੀਂ ਇੱਕ ਇੱਕ ਵੋਟ ਜਿਹੜੀ ਹੈ ਇੱਕ ਜਨਵਰੀ ਇੱਕ ਜੂਨ ਨੂੰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ ਪਾ ਕੇ, ਤੱਕੜੀ ਦਾ ਬਟਨ ਦਬਾ ਕੇ ਇਹਨਾਂ ਨੂੰ ਇੱਥੋਂ ਜਿਤਾ ਕੇ ਭੇਜੋ, ਤਾਂ ਕਿ ਜੋ punjab ਲੀਹੋਂ ਲਿੱਥ ਚੁੱਕਾ, ਜੋ punjab ਦੀ ਤਰੱਕੀ ਰੁਕ ਚੁੱਕੀ ਹੈ, ਜੇ ਅਸੀਂ ਇਹਨੂੰ ਤਰੱਕੀਆਂ ਦੀਆਂ ਲੀਹਾਂ ਤੇ ਲਿਜਾਣਾ ਚਾਹੁੰਦੇ ਹਾਂ, ਤਾਂ ਮੈਂ ਸਮਝਦਾ ਕਿ ਤੁਹਾਡੀ ਆਪਣੀ ਪਾਰਟੀ ਜਿਹੜੀ punjab ਦੀ ਗੱਲ ਕਰਦੀ ਹੈ, ਜਿਹੜੀ ਪੰਜਾਬੀਅਤ ਦੀ ਗੱਲ ਕਰਦੀ ਹੈ, ਜਿਹੜੀ punjab ਦੀ ਬਿਹਤਰੀ ਦੀ ਕਰਦੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੀ ਪਾਰਟੀ ਹੈ। ਸੋ ਮੈਂ ਸਮਝਦਾ ਕਿ ਜਦੋਂ ਅਸੀਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ ਇੱਥੋਂ ਜਿਤਾ ਕੇ ਭੇਜਾਂਗੇ ਤਾਂ ਇੱਕ ਨਵਾਂ ਦੌਰ ਆਏਗਾ, ਇੱਕ ਨਵਾਂ ਤਰੱਕੀ ਦਾ ਦੌਰ ਜਿਹੜਾ ਸੱਤ ਸਾਲ ਤੋਂ ਰੁਕਿਆ ਪਿਆ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਜਿੰਨਾ ਵਿਕਾਸ punjab ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਇਆ, ਓਨਾ ਵਿਕਾਸ ਦੂਸਰੀਆਂ ਪਾਰਟੀਆਂ ਨਹੀਂ ਕਰ ਸਕਦੀਆਂ। ਇਹ ਤੁਹਾਨੂੰ ਸਾਰੇ ਪਤਾ। ਕਿੰਨੇ ਫੋਰ ਲੇਨ ਲੈ ਲਓ, ਕਿੰਨੇ ਫਲਾਈਓਵਰ ਲੈ ਲਓ, ਜਿੰਨੇ ਕਹਿੰਦਾ ਮਤਲਬ ਤੁਸੀਂ ਪਾਵਰ ਪਲਾਂਟ ਜਿੰਨੇ ਵੀ ਹੈ, ਜਿੱਥੇ ਬਿਜਲੀ ਸਰਪਲਸ ਆ, ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਕਰਕੇ ਕਿ ਉਹਨਾਂ ਨੇ ਸਰਪਲਸ ਬਿਜਲੀ ਪੈਦਾ ਕਰਨ ਲਈ ਮੌਕਾ ਬਣਾਇਆ। ਸੋ ਮੇਰੀ ਬੇਨਤੀ ਹੈ ਕਿ ਅਸੀਂ ਇਹ ਗੱਲਾਂ ਪ੍ਰੋਫੈਸਰ ਸਾਹਿਬ ਤੋਂ ਸੁਣੀਆਂ, ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਬੰਗਾ ਦੇਖੋ, ਜਦੋਂ ਮੈਂ ਇੱਥੇ ਮੈਨੂੰ ਮੁੱਖ ਸੇਵਾਦਾਰ ਲਾਇਆ ਸੀ ਤਾਂ ਸਾਨੂੰ ਕਹਿੰਦੇ ਹੁੰਦੇ ਸੀ ਕਿ ਬਈ ਸ਼੍ਰੋਮਣੀ ਅਕਾਲੀ ਦਲ ਤਾਂ ਇੱਥੇ ਹੈ ਹੀ ਨਹੀਂ। ਤਾਂ ਜਦੋਂ ਸਾਡਾ ਭਾਰਤੀ ਜਨਤਾ ਪਾਰਟੀ ਨਾਲ ਉਹਨਾਂ ਨਾਲ ਅਸੀਂ ਉਹਨਾਂ ਦੀ ਸਾਡੀ ਅਲਾਈਅੰਸ ਟੁੱਟ ਗਈ, ਤਾਂ ਜਦੋਂ ਅਸੀਂ ਪਹਿਲੀ ਇੱਥੇ ਇਲੈਕਸ਼ਨ ਲੜੀ ਹੈ ਜਿਹੜੀ ਮਿਊਨਿਸਪਲ ਕਮੇਟੀ ਦੀ ਸੀ, ਅਸੀਂ ਕਹਿੰਦਾ ਮਤਲਬ ਤਿੰਨਾਂ ਪਾਰਟੀਆਂ ਨੂੰ, ਅਕਾਲੀ ਦਲ ਨੂੰ, ਕਾਂਗਰਸ ਨੂੰ ਔਰ ਆਮ ਆਦਮੀ ਪਾਰਟੀ ਨੂੰ, ਤਿੰਨਾਂ ਨੂੰ ਬਰਾਬਰ ਵੋਟਾਂ ਮਿਲੀਆਂ, ਜਿਹੜੀ ਇਕੱਤੀ ਔਰ ਬੱਤੀ ਸੌ ਦੀ ਰੇਂਜ ਸੀ। ਔਰ ਜਿਹੜੀ ਪਾਰਟੀ ਕਹਿੰਦੀ ਸੀ ਕਿ ਸਾਡਾ ਸਾਰਾ ਕੁਝ ਇੱਥੇ ਸਾਡਾ ਹੀ ਆ, ਉਹਨਾਂ ਨੂੰ ਹਜ਼ਾਰ ਵੋਟ ਵੀ ਨਹੀਂ ਪਈ ਸੀ ਸ਼ਾਇਦ। ਸੋ ਮੈਂ ਇਹ ਮਹਿਸੂਸ ਕਰਦਾ ਕਿ ਇਹ ਅਕਾਲੀ ਦਲ ਨੂੰ ਤਕੜਾ ਕਰਨ ਲਈ ਤੁਸੀਂ ਸਾਰਿਆਂ ਨੇ ਕੰਮ ਕੀਤਾ। ਮੇਰੇ ਆਉਣ ਨਾਲ ਕੋਈ ਅਕਾਲੀ ਦਲ ਤਕੜਾ ਨਹੀਂ ਹੋਇਆ, ਤੁਸੀਂ ਦਿਨ ਰਾਤ ਇੱਕ ਕੰਮ ਕੀਤਾ। ਔਰ ਜੇਕਰ ਇੱਥੇ ਮਿਊਨਿਸਪਲ ਕਮੇਟੀ ਦੀਆਂ ਜਦੋਂ ਇਲੈਕਸ਼ਨਾਂ ਹੋਈਆਂ, ਜੇ ਇੱਥੇ ਕਿਸੇ ਦਾ ਕਿਸੇ ਨਾਲ ਮੁਕਾਬਲਾ ਸੀ, ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨਾਲ ਮੁਕਾਬਲਾ ਸੀ ਕਿਸੇ ਪਾਰਟੀ ਦਾ। ਸੋ ਮੈਂ ਸਮਝਦਾ ਕਿ ਇਹ ਤੁਹਾਡੀ ਸਖਤ ਮਿਹਨਤ ਹੈ, ਤੁਸੀਂ ਦਿਨ ਰਾਤ ਇੱਕ ਕਰਦੇ ਹੋ। ਔਰ ਮੈਂ ਇਹ ਮਹਿਸੂਸ ਕਰਦਾ ਕਿ ਇਸ ਪਾਰਲੀਮੈਂਟ ਦੇ ਵਿੱਚ ਤੁਸੀਂ ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲੇ ਨੰਬਰ ਤੇ ਲਿਆਉਂਗੇ, ਮੈਨੂੰ ਇਹ ਯਕੀਨ ਹੈ, ਕਿਉਂਕਿ ਜਿਸ ਪਰਿਵਾਰ 'ਚ ਅਸੀਂ ਬੈਠੇ ਹਾਂ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਅਕਾਲੀ ਦਲ ਲਈ, ਬੜੀਆਂ ਘਾਲਣਾ ਕਰਿਆ ਔਰ ਸਮਾਜ ਦੇ ਵਿੱਚ ਵੀ ਇਹਨਾਂ ਦਾ ਬੜਾ ਇੱਜ਼ਤ ਮਾਣ ਹੈ। ਔਰ ਮੈਂ ਸਮਝਦਾ ਜਦੋਂ ਸਾਰੇ ਅਸੀਂ ਇਕੱਠੇ ਹੋ ਕੇ ਤੁਰਾਂਗੇ ਤਾਂ ਇਹ ਪੱਕਾ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਇੱਥੋਂ ਜਿੱਤ ਕੇ ਜਾਣਗੇ।